ਸੰਗਰੂਰ ਚ ਗੁੰਡਾਗਰਦੀ ਦਾ ਨੰਗਾ ਨਾਚ, ਤੋੜ ਦਿੱਤੇ ਖਿੜਕੀਆਂ, ਦਰਵਾਜ਼ੇ, ਕਾਰਾਂ। ਸੰਗਰੂਰ ਦੇ ਸੰਤਨਗਰ ਮਹਿਲਾ ਰੋਡ ਸੰਗਰੂਰ ਵਿਖੇ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਹੱਥਾਂ ਦੇ ਵਿੱਚ ਹਥਿਆਰ ਅਤੇ ਲਲਕਾਰੇ ਮਾਰਦੇ ਹੋਏ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ। ਪਹਿਲਾਂ ਬਾਹਰਲੇ ਗੇਟ ਤੇ ਇੱਟਾਂ ਮਾਰ-ਮਾਰ ਉਸ ਨੂੰ ਤੋੜ ਦਿੱਤਾ ਜਾਂਦਾ ਅਤੇ ਫਿਰ ਅੰਦਰ ਦਾਖਲ ਹੋ ਕੇ ਖੜੀ ਗੱਡੀ ਉੱਤੇ ਇੱਟਾਂ ਬਰਸਾਈਆਂ ਜਾਂਦੀਆਂ ਨੇ, ਜੋ ਕਿ ਪੂਰੀ ਤਰ੍ਹਾਂ ਨੁਕਸਾਨੀ ਗਈ। ਪਰ ਪਰਿਵਾਰਕ ਮੈਂਬਰਾਂ ਨੇ ਡਰੇ ਹੋਏ, ਸਹਿਮੇ ਹੋਏ ਦੱਸਿਆ ਕਿ ਘਰ ਦੇ ਵਿੱਚ ਇਕੱਲੀਆਂ ਸਿਰਫ ਔਰਤਾਂ ਸੀ ਅਤੇ ਰਸੋਈ ਦੇ ਸ਼ੀਸ਼ੇ ਤੱਕ ਨਹੀਂ ਛੱਡੇ। ਇੱਟਾਂ ਮਾਰੀ ਭਰਾਈਆਂ ਗਈਆਂ ਅਤੇ ਵੱਡਾ ਇਕੱਠ ਹੋ ਗਿਆ। ਕੁਝ ਨੌਜਵਾਨ ਇੱਧਰ ਉੱਧਰ ਭੱਜ ਗਏ। ਮੁਹੱਲਾ ਨਿਵਾਸੀਆਂ ਨੇ ਪੁਲਿਸ ਨੂੰ ਇਤਲਾਹ ਕੀਤੀ ਤਾਂ ਪੀਸੀਆਰ ਤੋਂ ਮੁਲਾਜ਼ਮ ਆ ਗਏ ਅਤੇ ਦੋ ਨੌਜਵਾਨਾਂ ਨੂੰ ਫੜ ਕੇ ਲੈ ਗਏ। ਪਰ ਚੰਦ ਮਿੰਟਾਂ ਦੇ ਬਾਅਦ ਅਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ ਕਿ ਦਸ ਤੋਂ ਪੰਦਰਾਂ ਨੌਜਵਾਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਅਤੇ ਲਲਕਾਰੇ ਮਾਰਦੇ ਹੋਏ ਮੁਹੱਲੇ ਅੰਦਰ ਦਾਖਲ ਹੁੰਦੇ ਨੇ। ਗਿਣਵੇਂ ਤੇ ਰਹੀ ਕਿ ਉੱਥੇ ਖੜੇ ਜੋ ਲੋਕ ਸੀ, ਮੁਹੱਲਾ ਨਿਵਾਸੀ ਸੀ, ਜਦੋਂ ਉਹਨਾਂ ਨੂੰ ਦੂਰੋਂ ਪਤਾ ਲੱਗਿਆ ਤਾਂ ਲੋਕ ਭੱਜ ਭੱਜ ਕੇ ਆਪਣੇ ਘਰਾਂ ਦੇ ਵਿੱਚ ਜਾ ਵੜੇ। ਫਿਰ ਕਿਸੇ ਉਹਨਾਂ ਹਥਿਆਰਬੰਦ ਨੌਜਵਾਨਾਂ ਨੇ ਲਲਕਾਰੇ ਮਾਰਦੇ ਹੋਏ ਕੋਈ ਘਰ ਅਜਿਹਾ ਨਹੀਂ ਛੱਡਿਆ ਜਿਸ ਦੇ ਸ਼ੀਸ਼ੇ, ਮੀਟਰ ਜਾਂ ਫਿਰ ਹੋਰ ਸਮਾਨ ਨਾ ਤੋੜਿਆ ਹੋਵੇ। ਪੰਦਰਾਂ ਕੁ ਮਿੰਟ ਅਜਿਹਾ ਹੀ ਹੁੜਦੰਗ ਚੱਲਦਾ ਰਿਹਾ। ਜਦੋਂ ਪੁਲਿਸ ਨੂੰ ਫੋਨ ਕੀਤਾ ਤਾਂ ਪੁਲਿਸ ਮੌਕੇ ਤੇ ਜਾਇਜ਼ਾ ਲੈਣ ਪਹੁੰਚ ਗਈ ਅਤੇ ਜੋ ਵਹੀਕਲ ਛੱਡ ਕੇ ਭੱਜੇ ਸੀ, ਵਹੀਕਲ ਜ਼ਬਤ ਕਰ ਲਏ ਗਏ। ਪਰ ਸਵਾਲ ਇਹ ਪੈਦਾ ਹੁੰਦਾ ਕਿ ਸੰਗਰੂਰ ਸ਼ਹਿਰ ਦੇ ਵਿੱਚ ਅਜਿਹਾ ਗੁੰਡਾਗਰਦੀ ਦਾ ਨਾਚ ਦੇਖਣ ਨੂੰ ਮਿਲਿਆ। ਜਦੋਂ ਇਸ ਵਿਸ਼ੇ ਉੱਤੇ ਥਾਣਾ ਸਿਟੀ ਦੇ ਐਸਐਚਓ ਕਸ਼ਮੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਜਿਹੀ ਹਰਕਤ, ਅਜਿਹੀ ਗੁੰਡਾਗਰਦੀ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ। ਬਹੁਤ ਜਲਦ ਇਹਨਾਂ ਹੜੁੰਗਬਾਜ਼ ਗੁੰਡਿਆਂ ਨੂੰ ਗ੍ਰਿਫਤਾਰ ਕੀਤੀ ਜਾਊਗੀ ਅਤੇ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਉਧਰ ਜੇਕਰ ਦੂਜੇ ਪਾਸੇ ਮੁਹੱਲਾ ਨਿਵਾਸੀਆਂ ਦੀ ਗੱਲ ਕਰ ਲਈਏ ਤਾਂ ਮੁਹੱਲਾ ਨਿਵਾਸੀ ਡਰੇ ਸਹਿਮੇ ਹੋਏ ਨਜ਼ਰ ਆਉਂਦੇ ਨੇ। ਆਓ ਤੁਹਾਨੂੰ ਇੱਕ ਸੀਸੀਟੀਵੀ ਵੀਡੀਓ ਵੀ ਦਿਖਾਉਂਦੇ ਹਾਂ, ਜਿਸ ਦੇ ਵਿੱਚ ਤੁਸੀਂ ਸਾਫ਼ ਵੇਖੋਗੇ ਕਿ ਜੋ ਗੁੰਡਾਗਰਦੀ ਕਰਨ ਵਾਲੇ ਨੇ, ਹੜਦੁੰਗ ਮਚਾਉਣ ਵਾਲੇ ਵਿਅਕਤੀ ਨੇ ਕਿਸ ਤਰ੍ਹਾਂ ਹੱਥਾਂ ਦੇ ਵਿੱਚ ਹਥਿਆਰ ਲਹਿਰਾਉਂਦੇ ਹੋਏ ਅਤੇ ਕਿਸ ਤਰ੍ਹਾਂ ਭੰਨ ਤੋੜ ਲਲਕਾਰੇ ਮਾਰਦੇ ਹੋਏ ਨਜ਼ਰ ਆਉਂਦੇ ਨੇ।
ਮੇਰਾ ਨਾਮ ਗੁਰਤੇਜ ਅਹਿਮਦ ਵੀਰੇ।
ਗੁਰਤੇਜ, ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਵੀਰੇ, ਇਹ ਦੁਪਹਿਰ ਤੋਂ ਹੀ ਲੱਗੇ ਹੋਏ ਨੇ, ਇਹ ਦੁਪਹਿਰ ਤੋਂ ਇਹ ਲੱਗੇ ਹੋਏ ਨੇ। ਇਹਨਾਂ ਦੇ ਨਾਲ ਹੀ ਪਾਈਪਾਂ ਤੋੜਤੀਆਂ। ਉਹਨਾਂ ਨੇ ਕਿਹਾ ਵੀ ਵੀ ਪਾਈਪ ਕਿਉਂ ਤੋੜਤੀ ਭਾਈ, ਸਾਡੀ ਰਿਪੇਅਰ ਕਰਵਾਓ। ਕਹਿੰਦੇ ਅਸੀਂ ਤਾਂ ਹੀ ਤੋੜਾਂਗੇ, ਅਸੀਂ ਨਹੀਂ ਕਰਾਉਂਦੇ। ਕਹਿੰਦੇ ਕਰ ਲਓ ਕਿਹੜਾ ਕੁਝ ਕਰਨਾ। ਕਹਿੰਦਾ ਵੀ ਥੱਪੜ ਮਾਰੂੰਗਾ ਜੇ ਲੇਡੀਜ਼ ਦੇ, ਕਹਿੰਦਾ ਮੈਂ ਥੱਪੜ ਮਾਰੂੰਗਾ ਕਹਿੰਦਾ। ਉਦੋਂ ਬਾਅਦ ਇਹ ਆ ਹੁਣ ਸ਼ਾਮ ਨੂੰ ਆ ਗਏ, ਰਾਤ ਨੂੰ ਸੱਤ ਅੱਠ ਵਜੇ ਖਾਲੀ ਖਾਲੀ ਟਰਾਲੀ ਲੈ ਕੇ। ਕੋਈ ਕੁਛ ਨਹੀਂ ਲੋਡ ਕਰਨਾ, ਬਸ ਉਰੇ ਲਾ ਕੇ ਗਿਆਰਾਂ ਵਜੇ ਬਾਰਾਂ ਵਜੇ ਸਿਗਨੇਚਰ ਕੈਪਸੂਲ ਖਾਂਦੇ ਨੇ, ਨਸ਼ਾ ਵੇਚਦੇ ਨੇ, ਇਹ ਸਾਰਾ ਕੰਮ ਇਹ ਕਰਦੇ ਨੇ ਗਲਤ ਗੁੰਡਾਗਰਦੀ। ਆਹ ਸਾਡੇ ਘਰ ਦਾ ਹਾਲ ਦੇਖ ਲਓ, ਮੇਰੇ ਭਤੀਜੇ ਦੇ ਘਰ ਦਾ, ਗੱਡੀ ਭੰਨਤੀ, ਸ਼ੀਸ਼ੇ ਭੰਨ ਤੇ ਉਹ ਸਾਡੀਆਂ ਨੂੰਹਾਂ ਉਹਨਾਂ ਦੇ ਵੀ ਇੱਟਾਂ ਮਾਰੀਆਂ, ਭਤੀਜੇ ਦਾ ਆਹ ਜਬਾੜਾ ਤੋੜਦਾ ਬਾਈ।
ਹੋਰ ਗਵਾਂਢ ਚ ਆਪਣੇ ਅਹ, ਪਰਦੇਸੀ ਰਹੇ ਨੇ ਭਈਏ, ਉਹਨਾਂ ਦੇ ਪਹਿਲਾਂ ਉਹਨਾਂ ਦੇ ਨਾਲ ਲੜਾਈ ਹੋਈ ਇਹਨਾਂ ਦੀ। ਉਹ ਅਸੀਂ ਤਾਂ ਛੁਡਾ ਰਹੇ ਸੀ ਵਿੱਚ ਭਤੀਜੇ ਭਤੀਜੇ ਉਹਨਾਂ ਦੇ ਵੀ ਤਖਤੇ ਭੰਨਤੇ ਆ, ਸਾਹਮਣੇ ਵਾਲੇ ਦੇ ਤਖਤੇ ਭੰਨਤੇ ਆ, ਸਾਡੇ ਸਾਰਿਆਂ ਦੇ ਬਾਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਮੰਗ ਕਰਦੇ ਬਾਈ, ਇਹਨਾਂ ਨੂੰ ਜੇਲ੍ਹ 'ਚ ਦਿਓ, ਉਹਨਾਂ ਨੂੰ ਸੁੱਟੋ, ਉਹਨਾਂ ਨੂੰ ਪੁੱਛੋ ਇਹਨਾਂ ਨੂੰ ਵੀ ਆਹ ਵੀ ਨਸ਼ਾ ਕਿਵੇਂ ਕਿਵੇਂ ਕਰੀਦਾ।
ਅਹ ਕੀ ਨਾਮ ਹੈ ਜੀ?
ਦਰਸ਼ਨ ਵੀ।
ਦਰਸ਼ਨ ਜੀ, ਕੀ ਗੱਲਬਾਤ ਹੋਈ ਹੈ?
ਹਾਂ, ਉਹ ਇੱਟਾਂ ਮਾਰਦੇ ਸੀ ਪਹਿਲਾਂ ਸਾਡੇ ਗੇਟਾਂ ਤੇ, ਗੰਡਾਸੇ ਮਾਰੇ ਨੇਗੇ, ਅੱਧਾ ਘੰਟਾ ਚੱਲੀ ਗਏ ਨੇ ਗੰਡਾਸੇ। ਫਿਰ ਉਦੋਂ ਬਾਅਦ ਫਿਰ ਅੰਦਰ ਪਤਾ ਨਹੀਂ ਕਿਵੇਂ ਇੱਟਾਂ ਮਾਰੀ ਨੇ, ਗੱਡੀ ਭੰਨਤੀ ਸਾਡੀ, ਮੂਹਰੋਂ ਮਗਰੋਂ ਆ ਤਾਕੀ ਭੰਨਤੀ ਸਾਰੀ। ਮੁੰਡੇ ਹੁਣ ਉਹ ਕਰੀ ਜਾਂਦੇ ਤੇ ਉਹਨਾਂ ਨਾਲ ਗੋਲ ਉਹ ਹੋ ਗਏ, ਗੋਲ ਗੁੱਛੇ ਹੋ ਗਏ ਜਵਾਕਾਂ ਨਾਲ। ਫਿਰ ਤੇ ਜਵਾਕ ਬੋਲਣਗੇ ਜਦੋਂ ਜਵਾਕ ਉਹ ਕਰਦੇ ਨੇ। ਹਾਂ, ਮਸਾਂ ਇਹ ਤਾਂ ਮੇਰੇ ਜਵਾਕ ਬਾਹਰੇ ਲੁੱਕ ਕੇ ਜਾ ਕੇ ਇਹਨਾਂ ਨੇ ਮਸਾਂ ਗੇਟ ਲਾਏ ਨੇ ਅੰਦਰ ਲੱਕੜ ਦੇ। ਹੈ ਜੇ ਉਹ ਇੱਥੋਂ ਦੀ ਰਸੋਈ ਵਿੱਚ ਦੀ ਵੀ ਚੱਲ ਵੀਡੀਓ ਬਣਾ ਲੈਣੇ ਆਂਗੇ। ਇੱਟਾਂ ਮਾਰ ਰਹੇ ਸੀ ਜਦੋਂ, ਤਾਂ ਤਾਕੀ ਚ ਮਾਰੀ ਆ ਇੱਟਾਂ, ਦੇਖੋ ਤਾਂ ਤਾਕੀ ਭੰਨਤੀ ਇਹਨਾਂ ਦੀ, ਦੇਖ ਕੇ ਵੀ ਹਾਂ ਰਸੋਈ ਚ ਨੇ ਗਈਆਂ।
ਪੁਲਿਸ ਮੁਲਾਜ਼ਮ ਆਏ ਨੇ? ਪੁਲਿਸ ਨੂੰ ਸ਼ਿਕਾਇਤ?
ਹਾਂ, ਆਏ ਨੇਗੇ, ਪੁਲਿਸ ਵਾਲੇ ਆਏ ਨੇਗੇ।
ਹੁਣ ਕੀ ਮੰਗ ਕਰਦੇ ਹੋ?
ਹੁਣ ਹਲੇ ਲੁੱਕ ਗਏ ਉਹ, ਪਤਾ ਨਹੀਂ ਕਿੱਧਰ ਭੱਗ ਗਏ ਉਹ, ਕੋਈ ਨਹੀਂ ਸਾਹਮਣੇ ਹੋ ਰਿਹਾ ਹੁਣ ਉਹਨਾਂ ਚ।
ਸ਼ਿਵ ਕੁਮਾਰ ਹੀ ਸਰ।
ਸ਼ਿਵ ਕੁਮਾਰ, ਕੀ ਗੱਲਬਾਤ ਹੋਈ ਹੈ, ਕਿਹਨੇ ਕੀਤੀ ਹੈ?
ਹਾਂ ਸਰ, ਮੈਂ ਲੰਗਰ ਖਾ ਕੇ ਆ ਰਿਹਾ ਸੀਗਾ, ਇੱਧਰ ਟਰੈਕਟਰ ਖੜਾ ਸੀਗਾ, ਤੋ ਮੇਰੇ ਸਾਹਮਣੇ ਰਾਡ ਡਿੱਗੀ ਇੱਕ। ਜਦ ਰਾਡ ਡਿੱਗੀ ਤਾਂ ਮੈਨੂੰ ਉਹਨੂੰ ਕਿਹਾ, ਵੀਰੇ ਮਾੜਾ ਜਿਹਾ ਦੇਖ ਲੈ ਤੇ ਉਸ ਉੱਪਰ ਨਹੀਂ ਗਿਰ ਜਾਤੇ। ਇੰਨੇ ਤੇ ਕੋਈ ਗੁਰੀ ਨਾਮ ਕਾ ਮੁੰਡਾ ਸੀਗਾ, ਉਹ ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਵੀਰੇ ਮਾੜਾ ਜਿਹਾ ਦੇਖ ਲੈ ਤੇ ਉੱਪਰ ਨਹੀਂ, ਉਹ ਥੱਲੇ ਆ ਗਿਆ। ਕਹਿੰਦਾ ਫਿਰ ਕੀ ਗੱਲ ਹੋ ਗਈ? ਮੈਂ ਕਿਹਾ ਵੀਰੇ ਮਾੜਾ ਜਿਹਾ ਦੇਖ ਲੈ ਤੇ ਇੰਨੇ ਤੇ ਮੇਰੇ ਪਿੱਛੇ ਪਿੱਛੇ ਆ ਗਏ। ਫਿਰ ਮੇਰੀ ਕੁੜੀ ਬੋਲਤੀ, ਮੈਂ ਉਹਨੂੰ ਕਹਤੀ ਸਮ- ਸਮਝਾ ਰਹੀ ਸੀ ਕਿ ਮਾੜਾ ਜਿਹਾ ਭਾਈ ਗੱਲ ਯਾਨੀ ਸਮਝ ਤੇ ਥੋੜੀ ਗੱਲ ਕਰ ਲਿਓ। ਤੋ ਇਹਨੇ ਤੇ ਉਹਨੇ ਫੁੱਲ ਦਾਰੂ ਪੀ ਰੱਖੀ ਹੈ ਸਾਰੇ ਨੇ। ਤੇ ਮੇਰੀ ਕੁੜੀ ਨੇ ਉਲਟਾ ਸਿੱਧਾ ਕਰਨਾ, ਮੁੰਡਾ ਆ ਗਿਆ ਵੀ ਤੇ ਉਹਨੂੰ ਵੀ ਥੱਪੜ ਮਾਰਿਆ। ਇੱਧਰ ਮੇਰਾ ਗੇਟ ਤੋੜ ਰਿਹਾ ਤੇ ਆਹ ਗੇਟ ਦੇਖੋ ਸਰ, ਇਹ ਸਾਹਮਣੇ ਗੇਟ ਹੈ, ਇਸ ਇਹ ਸਾਰੇ ਆ ਤੋੜਤਾ ਦੇਖੋ ਜੀ, ਇਹ ਸਾਰਾ ਗੇਟ ਤੋੜਤਾ, ਇਹ ਦੇਖੋ, ਇਹ ਦੇਖੋ।
ਸਰ, ਕਿੰਨੇ ਕਿੰਨੇ ਆਦਮੀ ਸੀ?
ਤਿੰਨ ਚਾਰ ਆਦਮੀ ਸੀਗੇ, ਮੇਰੇ ਮੁੰਡੇ ਨੇ ਥੱਪੜ ਮਾਰੇ ਮੇਰੇ।
ਤੇਰੇ ਹੀ ਮਾਰਿਆ।